ਤੀਹ ਲੱਖ ਦੀ ਫਰੋਤੀ ਨਾ ਦਿੱਤੀ ਤਾਂ ਸੁਨਿਆਰੇ ਦੇ ਘਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ।
ਤੇ ਵੀ ਮੈਂ ਜਦ ਘੜੀ ਮੁੜੀ ਮੈਂ ਘਰਾਂ 'ਚ ਗੋਲੀਆਂ ਨਹੀਂ ਮਰਾਉਣੀਆਂ।
ਕਹਿੰਦੇ ਇਹ ਤਾਂ ਹਲੇ ਸਿਰਫ ਤੈਨੂੰ ਟ੍ਰੇਲਰ ਹੀ ਦਿਖਾਇਆ ਹੈ, ਫਿਲਮ ਤਾਂ ਹਲੇ ਬਾਕੀ ਹੈ।
ਉਹਨੇ ਅੱਗੇ ਤੈਨੂੰ ਕੋਈ ਟ੍ਰੇਲਰ ਦਿੱਤਾ, ਤੈਨੂੰ ਮੈਂ ਦੱਸਦਾ ਫਿਰ ਨਹੀਂ ਹੈਗੇ ਤੇ।
ਜੀ ਹਾਂ, ਦੱਸ ਦਈਏ ਕਿ ਮਾਮਲਾ ਦੇਖਣ ਨੂੰ ਮਿਲਿਆ ਹੈ ਕਿ ਇੱਕ ਸੁਨਿਆਰੇ ਨੂੰ ਤੀਹ ਲੱਖ ਰੁਪਏ ਦੀ ਫਰੋਤੀ ਜਿਹੜੀ ਉਸ ਤੋਂ ਮੰਗੀ ਗਈ ਹੈ ਤੇ ਉਸ ਤੋਂ ਬਾਅਦ ਫੋਨ ਵੀ ਜਿਹੜੇ ਉਹਨੂੰ ਕੀਤੇ ਗਏ ਨੇ। ਫੋਨ ਦੇ ਉੱਤੇ ਫਰੋਤੀ ਮੰਗੀ ਗਈ ਹੈ, ਕਿਹਾ ਗਿਆ ਹੈ ਕਿ ਹਾਲੇ ਤਾਂ ਸਿਰਫ ਤੈਨੂੰ ਇੱਕ ਟ੍ਰੇਲਰ ਹੀ ਦਿਖਾਇਆ, ਫਿਲਮ ਤਾਂ ਹਲੇ ਬਾਕੀ ਹੈ। ਲਗਾਤਾਰ ਅਸੀਂ ਦੇਖਦੇ ਹਾਂ ਕਿ ਕਈਆਂ ਦੇ ਵੱਲੋਂ ਫੋਨ ਕਰਕੇ ਜੋ ਵਪਾਰੀ ਹੁੰਦੇ ਨੇ, ਜਿਨ੍ਹਾਂ ਦੇ ਕੋਲ ਵੱਧ ਪੈਸੇ ਹੁੰਦੇ ਨੇ, ਚੰਗਾ ਉਹਨਾਂ ਦਾ ਕਾਰੋਬਾਰ ਹੁੰਦਾ, ਉਹਨਾਂ ਤੋਂ ਫਰੋਤੀਆਂ ਜਿਹੜੀਆਂ ਮੰਗੀਆਂ ਜਾਂਦੀਆਂ ਨੇ। ਜੇਕਰ ਉਹ ਫਰੋਤੀ ਨਹੀਂ ਦਿੰਦੇ ਜਾਂ ਫਰੋਤੀ ਦੇਣ ਤੋਂ ਇਨਕਾਰ ਕਰਦੇ ਨੇ ਤਾਂ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਉਸ ਵਿਅਕਤੀ ਦੇ ਉੱਤੇ ਜੋ ਹੈ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਉਸ ਨੂੰ ਜਿਹੜਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਵਾਰ ਜ਼ਖਮੀ ਵੀ ਕਰ ਦਿੱਤਾ ਜਾਂਦਾ ਹੈ। ਅਜਿਹੀਆਂ ਤਸਵੀਰਾਂ ਵੀ ਅਸੀਂ ਦੇਖੀਆਂ ਤੇ ਹੁਣ ਅਜਿਹਾ ਇੱਕ ਮਾਮਲਾ ਜਿਹੜਾ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਘਰਿਆਲਾ ਤੋਂ ਸੁਨਿਆਰੇ ਦਾ ਕੰਮ ਕਰਦੇ ਇੱਕ ਜੋ ਨੌਜਵਾਨ ਹੈ, ਉਸ ਨੂੰ ਗੈਂਗਸਟਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਤੀਹ ਲੱਖ ਰੁਪਏ ਦੀ ਫਰੋਤੀ ਉਹਦੇ ਤੋਂ ਮੰਗੀ ਗਈ ਹੈ ਤੇ ਕਿਹਾ ਗਿਆ ਸੁਨਿਆਰੇ ਨੂੰ ਕਿ ਜੇਕਰ ਤੂੰ ਇਹ ਫਰੋਤੀ ਨਾ ਦਿੱਤੀ ਤਾਂ ਹਲੇ ਸਿਰਫ ਤੇਰੇ ਘਰ ਦੇ ਉੱਤੇ ਹੀ ਗੋਲੀਆਂ ਚਲਾ ਕੇ ਤੈਨੂੰ ਟ੍ਰੇਲਰ ਹੀ ਦਿਖਾਇਆ, ਹਲੇ ਫਿਲਮ ਬਾਕੀ ਹੈ। ਸੋ ਫੋਨ ਕਾਲ ਜਿਹੜਾ ਹੈ ਜਿਸ ਦੇ ਉੱਤੇ ਧਮਕੀ ਦਿੱਤੀ ਗਈ ਹੈ, ਉਹ ਇੱਕ ਰਿਕਾਰਡਿੰਗ ਵੀ ਜਿਹੜੀ ਸਾਹਮਣੇ ਆਈ ਹੈ। ਪਹਿਲਾਂ ਤੁਹਾਨੂੰ ਰਿਕਾਰਡਿੰਗ ਸੁਣਾਵਾਂਗੇ, ਉਸ ਤੋਂ ਬਾਅਦ ਇਹਨਾਂ ਦੇ ਕੀ ਕੁਝ ਬਿਆਨ ਨੇ ਉਹ ਵੀ ਤੁਸੀਂ ਸੁਣਿਓ।
ਕੌਣ ਬੋਲਦੇ ਤੁਸੀਂ?
ਮੈਂ ਦੱਸ ਵਾਰ ਵਾਲਾ।
ਹਾਂਜੀ।
ਕੀ ਚੱਕਰ ਆ?
ਹੈਲੋ।
ਮੈਂ ਫੋਨ ਨਹੀਂ ਚੁੱਕਦਾ, ਕੀ ਗੱਲ ਆ?
ਕੌਣ ਬੋਲਦੇ ਤੁਸੀਂ? ਹੈਲੋ। ਹਾਂ, ਕੌਣ ਹੈ?
ਉਹ ਮੈਂ ਰਿਕਾਰਡ ਕੱਲੇ ਰਿਕਾਰਡਿੰਗਾਂ ਦੱਸ ਦੂੰ ਤੈਨੂੰ, ਮੈਂ ਟੈਨਸ਼ਨ ਨਾ ਲੈ।
ਹਾਂ ਦੱਸ।
ਬੋਲਣਾ ਦਸ ਵਾਰ।
ਹਾਂ ਦੱਸ।
ਫੋਨ ਨਹੀਂ ਚੁੱਕਦਾ, ਕੀ ਚੱਕਰ ਆ?
ਅਨਨੋਨ ਨੰਬਰ ਨਹੀਂ ਚੁੱਕਦੇ।
ਮੈਂ ਅਨਨੋਨ ਨੰਬਰ ਨਹੀਂ ਚੁੱਕਦਾ ਹੁੰਦਾ।
ਤੇ ਚਲੋ ਚੁੱਕ ਲੈ ਯਾਰ।
ਹਾਂ ਦੱਸ।
ਤਾਂ ਜ਼ਰੂਰੀ ਤਾਂ ਕਿ ਸਾਰ ਕਰਾ ਕੇ ਆ ਤਾਂ ਫੇਰ ਹੀ ਚੁੱਕਣਾ।
ਹਾਂ ਦੱਸੋ ਕੀ ਗੱਲ ਕੀ ਆ?
ਦੱਸਦਾ ਨੀ ਆ। ਦੱਸਣਾ ਆ ਗਈ ਰੁਪਈਆ ਤੇ ਤੀਹ ਲੱਖ।
ਹਾਂ।
ਯਾਰ।
ਤੇ ਦੱਸ ਮੇਰਾ ਕਿੱਦਾਂ ਫੜਾਉਣਾ, ਕਦੋਂ ਫੜਾਉਣਾ?
ਹੂੰ ਹੂੰ ਤੀਹ ਲੱਖ ਰੁਪਏ
ਭਰਾਵਾ ਸਿ
ਤੇ ਮੈਨੂੰ ਮਜਬੂਰੀ ਸੀ ਵੀ ਮੈਂ ਜਦ ਘੜੀ ਮੁੜੀ ਮੈਂ ਘਰਾਂ 'ਚ ਗੋਲੀਆਂ ਨਹੀਂ ਮਰਾਉਣੀਆਂ।
ਹਾਂ।
ਠੀਕ ਆ ਮੇਰਾ ਭਰਾ?
ਹੂੰ।
ਮਰਵਾ ਲੈਣ।
ਬਾਕੀ ਤੈਨੂੰ ਪਤਾ ਲੱਗ ਹੀ ਗਿਆ।
ਹੂੰ।
ਕਿੱਦਾਂ? ਹੈਲੋ।
ਹਾਂਜੀ ਹਾਂਜੀ, ਦੱਸੋ।
ਸਾਡੇ ਕੋਲ ਕਿੱਥੇ ਹੈਗੇ?
ਭਰਾਵਾ, ਸਾਡੇ ਕੋਲ ਕਿੱਥੇ ਹੈਗੇ, ਅਸੀਂ ਤਾਂ ਗੁਜ਼ਾਰਾ ਕਰਨ ਡਏ ਆ, ਤੈਨੂੰ ਤੀਹ ਲੱਖ ਕਿੱਥੋਂ ਦੇ ਦਈਏ?
ਥਾਣਾ ਤੇ ਮੇਰਾ ਵੀ ਨੁਕਸਾਨ ਨਾ ਕਰਾਈ ਆਪਦਾ ਮੇਰੇ ਤੋਂ। ਤੇ ਜੇ ਤੂੰ ਉਦੋਂ ਦਾ ਫੋਨ ਚੁੱਕਦਾ ਤੇ ਤੇਰੇ ਨਾਲ ਵੀ ਕੰਮ ਨਹੀਂ ਹੋਣਾ ਆ।
ਮੈਂ ਕਿਹਾ
ਤੂੰ ਆਪਦੀ ਹਰਕਤ ਕਰਕੇ ਕਰਾਇਆ ਈ।
ਉਹ ਭਰਾਵਾ, ਅਸੀਂ ਤੇ ਆਪ ਦਿਨ ਕੱਟਣ ਡਏ ਆ।
ਤੇ ਜੇ ਕੱਟਣਾ ਨਾ ਉਦੋਂ ਦਾ ਫੋਨ ਚੁੱਕਦਾ ਨਾ, ਨੁਕਸਾਨ ਕਰਾ ਕੇ ਫੋਨ ਵਾਲਾ ਬੇਇੱਜ਼ਤੀ ਕਰਾ ਕੇ ਆਦੀ ਫੋਨ ਚੁੱਕਿਆ ਉਦੋਂ ਦਾ ਚੁੱਕ ਲੈਣਾ ਤੇ ਉਦੋਂ ਦੀਆਂ ਰਿਕਾਰਡਿੰਗਾਂ ਸੁਣਨੀ ਫਿਰ।
ਰਿਕਾਰਡਿੰਗ ਤੇ ਭਰਾ ਮੈਂ ਤਾਂ ਮੈਂ ਆਨਲਾਈਨ ਵੀਰ ਫੋਨ ਚੁੱਕਦਾ ਨਹੀਂ ਕਿਸੇ ਦਾ।
ਤੇ ਚੱਲ ਕੋਈ ਨੀ, ਚੁੱਕਦਾ ਨਾ ਤੇ ਅੱਜ ਆਹ ਕੰਮ ਨਹੀਂ ਹੋਣਾ ਤੇਰੇ ਨਾਲ ਜਿਹੜਾ ਹੁਣ ਹੋਇਆ।
ਹਾਂ, ਦੱਸ ਹੁਣ ਕੀ ਗੱਲ ਹੈ?
ਆ ਨੁਕਸਾਨ ਨਾ ਕਰਵਾਈ ਮੇਰੇ ਤੋਂ, ਠੀਕ ਆ ਨਾ? ਮੈਂ ਚਾਹੁੰਦਾ ਕਿ ਮੈਂ ਤੇਰੇ ਨਾਲ ਨਜਾਇਜ਼ ਨੁਕਸਾਨ ਕਰਾਂ। ਜਿਹੜੀ ਗੱਲ ਕਰਨ ਵਾਲੀ ਤੂੰ ਤੇ ਮੈਨੂੰ ਪੇਮੈਂਟਾਂ ਦੱਸ ਕਰਕੇ ਤੇ ਕਿੱਥੇ ਫੜਾਉਣਾ।
ਉਹ ਭਰਾਵਾ, ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਤੇ ਆਪ ਗੁਜ਼ਾਰਾ ਕਰਨ ਦਿਆਂ, ਸਾਡੇ ਕੋਲ ਕੀ ਹੈਗਾ?
ਮੈਂ ਪਤਾ ਵਾ ਜੇ ਹੈਗਾ ਤੇ ਮੈਂ ਤੈਨੂੰ ਫੋਨ ਲਾਇਆ, ਮੈਂ ਉਹਦਾ ਥੋੜਾ ਲਾਇਆ ਵਾ।
ਹੂੰ। ਅਸੀਂ ਤਾਂ ਅਸੀਂ ਤਾਂ ਭਰਾਵਾ ਅਸੀਂ ਤਾਂ ਭਰਾਵਾ ਦਿਨ ਕੱਟਣ ਡਏ ਦਿਨ।
ਸਾਰਾ ਕੁਝ ਪਤਾ ਤੇਰੇ ਬਾਰੇ, ਕਿੱਥੇ ਤੇਰਾ ਕੀ ਚੱਲ ਚੱਲਦਾ। ਸਾਰੇ ਘਰਿਆਲੇ ਦੇ ਸਾਰੇ ਜਿਹੜੀ ਜ਼ਿਆਦਾ ਤੇਰੇ ਕੋਲ ਆ ਤੇ ਅਜੇ ਹੈਗਾ ਨੀ ਤੇਰੇ ਤੋਂ ਕੁਝ।
ਹੂੰ।
ਦੱਸਦਾ ਨਹੀਂ ਆ। ਸਾਰੇ ਘਰਿਆਲੇ ਜਿੰਨੇ ਤੇਰੇ ਤੋਂ ਕੱਲੇ ਤੋਂ ਜਾਇਦਾਦ ਆ ਨਾ।
ਭਰਾਵਾ, ਅਸੀਂ ਤੇ ਕਰਜ਼ੇ ਲੈ ਲੈ ਕੰਮ ਕੀਤੇ ਆ ਤੇ ਕਰਜ਼ਾ ਹੀ ਲਾਹ ਲਾ ਅਸੀਂ ਇੱਦਾਂ ਦੇ ਹੋ ਗਏ ਆ ਤੇ ਅਸੀਂ ਕਿੱਥੋਂ ਤੈਨੂੰ ਦੇ ਦਈਏ?
ਤੇ ਜਿੱਥੇ ਇੰਨੇ ਫੜਨੀ ਤੇ ਹੋਰ ਕਰਜ਼ਾ ਫੜ ਲੈ ਯਾਰ।
ਉਹ ਭਰਾਵਾ ਕੀ
ਆਹ ਹੁਣ ਤੂੰ ਵੇਖ ਲੈ ਕਿੱਥੋਂ ਦੇਣੇ ਆ।
ਹੈਂ?
ਇਹ ਗੱਲ ਦਾ ਨੀ ਮੈਨੂੰ ਕਿੱਥੋਂ ਦੇਣੇ ਆ, ਹੁਣ ਤੂੰ ਵੇਖ ਲੈ ਕਿੱਥੋਂ ਦੇਣੇ ਆ। ਉਹ ਮੈਂ ਹੁਣ ਤੂੰ ਵੇਖ ਲੈ ਕਿੱਥੋਂ ਦੇਣੇ ਆ।
ਭਰਾ, ਮੇਰੇ ਤੋਂ ਨਹੀਂ ਕੁਛ ਹੈਗਾ, ਸਹੀ ਗੱਲ ਤਾਂ ਮੇਰੇ ਤੋਂ ਤਾਂ ਕੁਛ ਨਹੀਂ ਹੈਗਾ।
ਠੀਕ ਹੈ। ਚੱਲ ਫਿਰ ਤਗੜਾ ਰਹੀ ਫਿਰ, ਕੋਈ ਨਹੀਂ ਕੋਈ ਜਗ੍ਹਾ ਤੇ।
ਹਾਂ।
ਉਹਨੇ ਅੱਗੇ ਤੈਨੂੰ ਫਿਰ ਟ੍ਰੇਲਰ ਦਿੱਤਾ, ਤੈਨੂੰ ਮੈਂ ਦੱਸਦਾ ਫਿਰ ਨਹੀਂ ਹੈਗੇ ਤੇ।
ਹੂੰ।
ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਕੀ ਕੰਮ ਕੀ ਕਰਦੇ ਤੁਸੀਂ?
ਮੇਰਾ ਸੁਨਿਆਰੇ ਦੀ ਦੁਕਾਨ ਆ।
ਕੀ ਗੱਲ ਹੋਈ ਜੋ ਗੋਲੀਆਂ ਚੱਲੀਆਂ ਇੱਥੇ?
ਅਸੀਂ ਰੋਟੀ ਪਾਣੀ ਖਾ ਕੇ ਰਾਤ ਸੁੱਤੇ ਆ, ਲੰਮੇ ਪੈਣ ਲੱਗੇ ਹਲੇ ਤੇ ਇੱਕਦਮ ਸਾਨੂੰ ਖੜਾਕਾ ਆਇਆ। ਅਸੀਂ ਜੋ ਭੱਜ ਕੇ ਵੇਖਿਆ ਤਾਂ ਉਹਨਾਂ ਜਿਹਨੂੰ ਬੰਦੇ ਪ- ਅਣਪਛਾਤੇ ਬੰਦੇ ਫਾਇਰ ਕਰਕੇ ਭੱਜ ਗਏ ਸੀ। ਕੈਮਰੇ ਵੇਖੇ ਤੇ ਕੈਮਰੇ 'ਚ ਸਾਨੂੰ ਕੋਈ ਸਮਝ ਨਹੀਂ ਆਈ।
ਕੀ ਕਾਰਨ, ਕੋਈ ਰੰਜਿਸ਼ ਸੀ? ਕੀ ਕਾਰਨ ਕੀ ਬਣਿਆ ਹੈ?
ਨਹੀਂ, ਅੱਜ ਤੋਂ ਅੱਠ ਦਿਨ ਪਹਿਲਾਂ ਮੈਨੂੰ ਦਾਸੂਵਾਲ ਆਪਣਾ ਨਾਂ ਦੱਸਦਾ ਵਾ, ਮੈਨੂੰ ਵਾਇਸ ਮੈਸੇਜ ਭੇਜਿਆ ਉਹਨੇ। ਗੋਲੀਆਂ ਚਲਾਉਣ ਤੋਂ ਅੱਧੇ ਘੰਟੇ ਬਾਅਦ ਉਹਨੇ ਫੋਨ ਕਰਤਾ ਵਾ ਤੇ ਮੈਂ ਤੈਨੂੰ ਟ੍ਰੇਲਰ ਵਿਖਾਤਾ ਵਾ ਤੇ ਹੁਣ ਆਪਦੇ ਬੱਚਿਆਂ ਦੀ ਹਿਫਾਜ਼ਤ ਕਰ ਲਈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਆ ਕਿ ਸਾਡੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ। ਜੇ ਕੋਈ ਸਾਡਾ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਪੁਲਿਸ ਹੋਊਗੀ ਜਾਂ ਪ੍ਰਸ਼ਾਸਨ ਹੋਊਗਾ।